ਸਤਿਕਾਰਯੋਗ ਹਾਜ਼ਰੀਨ, ਗੈਰਤਮੰਦ, ਅਖਲਾਕੀ, ਜਾਗਦੀ ਜ਼ਮੀਰ ਵਾਲੇ ਸਾਰੇ, ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਭ ਅੱਜ ਸਰਕਾਰ ਨੂੰ ਤਾੜਨਾ ਕਰਨ ਵਾਸਤੇ, ਸਰਦਾਰ ਮਾਲਵਿੰਦਰ ਸਿੰਘ ਜੀ ਮਾਲੀ ਸਾਹਿਬ ਦੀ ਗੈਰ ਕਾਨੂੰਨੀ, ਇਲੀਗਲ, ਅਨਕਨਸਟੀਟਿਊਸ਼ਨਲ, ਗੈਰ ਸੰਵਿਧਾਨਕ ਜੋ ਉਹਨਾਂ ਦੀ ਗ੍ਰਿਫਤਾਰੀ ਹੋਈ ਹੈ, ਉਹਦੀ ਨਿਖੇਧੀ ਕਰਨ ਵਾਸਤੇ ਔਰ ਉਹਨਾਂ ਦੀ ਬਿਨਾਂ ਸ਼ਰਤ ਰਿਹਾਈ ਕਰਨ ਵਾਸਤੇ, ਮੰਗ ਕਰਨ ਵਾਸਤੇ ਆਪਾਂ ਸਾਰੇ ਇਕੱਤਰ ਹਾਂ। ਇਹ ਜਿਹੜੀ ਮਾਲਵਿੰਦਰ ਸਿੰਘ ਮਾਲੀ ਨੂੰ ਇਕੱਲੇ ਨੂੰ ਗ੍ਰਿਫਤਾਰ ਨਹੀਂ ਕੀਤਾ ਸਰਕਾਰ ਨੇ, ਇਹਦਾ ਮਨਸੂਬਾ ਕੀ ਹੈ? ਇਹਦਾ ਮਨਸੂਬਾ ਵਾ ਕਿ ਸਰਕਾਰੀ ਤੰਤਰ ਦਾ ਦੁਰਉਪਯੋਗ ਕਰਕੇ ਪੁਲਿਸ ਦਾ, ਸਰਕਾਰ ਦੇ ਖਿਲਾਫ ਕੋਈ ਪੰਜਾਬ ਦੀ 3 ਕਰੋੜ ਆਬਾਦੀ ਵਿੱਚੋਂ ਕੋਈ ਚੂੰ ਨਾ ਕਰੇ। ਇਹ ਸੁਨੇਹਾ ਸਾਰੇ ਪੰਜਾਬ ਦੇ ਲੋਕਾਂ ਨੂੰ ਇਸ ਪਰਚੇ ਨੇ ਦਿੱਤਾ ਵਾ। ਔਰ ਇਸ ਤੋਂ ਪਹਿਲਾਂ ਇਹ ਸੁਨੇਹਾ ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ, ਉਹਨਾਂ ਨੂੰ ਗ੍ਰਿਫਤਾਰ ਕਰਕੇ, ਉਹਨਾਂ ਨੂੰ ਧਮਕਾ ਕੇ, ਉਹਨਾਂ ਨੂੰ ਜੇਲ੍ਹਾਂ 'ਚ ਸੁੱਟ ਕੇ ਸਾਰੀ ਸਿਆਸੀ ਜਮਾਤ ਦਾ ਮੂੰਹ ਬੰਦ ਕਰਾਇਆ। ਅੱਜ ਕੋਈ ਸਿਆਸੀ ਬੰਦਾ ਬੋਲਦਾ ਨਹੀਂ ਪੰਜਾਬ ਦੇ ਵਿੱਚ। ਚੰਦ ਜਿਹੇ ਬੰਦੇ ਰਹਿ ਗਏ ਨੇ ਜਿਹੜੇ ਬੋਲ ਸਕਦੇ ਨੇ, ਕਿਉਂਕਿ ਜਿੰਨੇ ਕੁ ਪਰਚੇ ਦਰਜ ਹੋਏ ਇੱਧਰ ਉੱਧਰ ਖੱਬੇ ਸੱਜੇ, ਚਲੋ ਕੁਝ ਭ੍ਰਿਸ਼ਟਾਚਾਰ ਕੀਤਾ ਹੋਊਗਾ ਲੋਕਾਂ ਨੇ, ਪਰ ਉਹ ਤੋਂ ਇਲਾਵਾ ਵੀ ਬਹੁਤ ਸਾਰੇ ਲੋਕਾਂ ਦੇ ਉੱਤੇ ਅਨਿਆਏ ਤੇ ਝੂਠੇ ਪਰਚੇ ਦਰਜ ਕੀਤੇ। ਉਹਨਾਂ ਨੇ ਸਿਆਸੀ ਜਮਾਤ ਦਾ ਪਹਿਲਾਂ ਮੂੰਹ ਬੰਦ ਕਰਾਇਆ ਆ। ਮੈਂ ਇਸ ਜੇਲ੍ਹ 'ਚ ਵੀ ਰਿਹਾ ਵਾਂ ਔਰ ਨਾਭੇ ਦੀ ਜੇਲ੍ਹ 'ਚ ਵੀ ਰਿਹਾ ਵਾਂ। ਖੈਰੇ ਨੂੰ ਗ੍ਰਿਫਤਾਰ NDPS ਦੇ ਕੇਸ ਵਿੱਚ ਦਰਜ ਕਰਕੇ ਨਸ਼ੇ ਦੇ, ਜਾਂ ਦੂਜੇ ਲੋਕਾਂ ਨੂੰ, ਸਿਆਸੀ ਲੀਡਰਾਂ ਦੇ ਉੱਤੇ ਪਰਚੇ ਦਰਜ ਕਰਕੇ ਉਹਨਾਂ ਨੇ ਪਹਿਲਾਂ ਆਪਣੀ ਇਸ ਪੋਲੀਟੀਕਲ ਕਲਾਸ ਨੂੰ ਕਿਹਾ ਕਿ ਆਹ ਦੇਖ ਲਓ, ਤੁਹਾਡਾ ਖੈਰੇ ਵਾਲਾ ਹਸ਼ਰ ਕਰਾਂਗੇ। ਬੰਦੇ ਸਹਿਮ ਜਾਂਦੇ ਨੇ ਔਰ ਸਹਿਮਣਾ ਮੈਂ ਸਮਝਦਾ ਵਾਜਬ ਆ ਕਿ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੇ ਬੱਚੇ ਨੇ। ਮੇਰੇ ਘਰ ਫਰਜ਼ ਕਰੋ 5 ਵਜੇ ਤੜਕੇ ਕੰਧਾਂ ਟੱਪ ਕੇ ਆਣ ਕੇ ਕੋਈ ਗ੍ਰਿਫਤਾਰ ਕਰਦਾ, ਸਾਰੀ ਦੁਨੀਆ ਦੇਖ ਰਹੀ ਆ। ਇਹ ਦਹਿਸ਼ਤ ਪਾਈ ਜਾ ਰਹੀ ਹੈ। ਅੱਜ ਮਾਫ ਕਰਨਾ, ਮੈਂ ਬੁਰਾ ਨਾ ਕੋਈ ਮਨਾਵੇ ਮੇਰਾ ਕੁਲੀਗ, ਅੱਜ ਆਪੋਜੀਸ਼ਨ ਪੋਲੀਟੀਕਲ ਆਲਮੋਸਟ ਨਾਮਾਤਰ ਆ ਸਾਰੀਆਂ ਪਾਰਟੀਆਂ ਦੀ। ਆਹ ਦੇਖ ਲਓ ਇੱਥੇ ਕਿੰਨੇ ਕੁ ਬੰਦੇ ਬੈਠੇ ਨੇ। ਇਹ ਕੰਮ ਸੀਗਾ MLAs ਦਾ। ਤੁਸੀਂ ਜਿਹੜੇ ਬੰਦੇ ਬੈਠੇ ਹੋ, ਅੱਜ ਮੈਂ ਸਮਝਦਾ ਤੁਸੀਂ MLA ਨਾਲੋਂ ਵੱਧ ਜਿਹੜਾ ਤੁਹਾਡਾ ਆਪਣਾ ਰੋਲ ਤੁਸੀਂ ਅਦਾ ਕਰ ਰਹੇ ਹੋ। ਇਹ ਕੰਮ ਉਹਨਾਂ ਦਾ ਸੀਗਾ ਜਿਹੜੇ ਤੁਸੀਂ ਚੁਣ ਕੇ 117 ਉੱਥੇ ਭੇਜੇ ਨੇ ਕਿ ਉਹ ਆਉਣ, ਬੈਠਣ ਜੇਲ੍ਹ ਦੇ ਸਾਹਮਣੇ ਤੇ ਭਗਵੰਤ ਕੋਲੋਂ ਇਹ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਚੋਂ ਛਡਾਉਣ। ਲੇਕਿਨ ਉਹ ਡਰ ਗਏ। ਜਦੋਂ ਉਹਨਾਂ ਨੇ ਦੇਖਿਆ ਕਿ ਅਸੀਂ ਸਿਆਸੀ ਜਮਾਤ ਸਾਰੀ ਡਰਾ ਲਈ ਆ, ਫਿਰ ਉਹਨਾਂ ਨੇ ਕਿਹਾ ਪਰਚਾ ਦਰਜ ਕਰੋ ਭਾਨੇ ਤੇ, ਪਰਚਾ ਦਰਜ ਕਰੋ ਅਲਕਾ ਲਾਂਬਾ ਤੇ, ਪਰਚਾ ਦਰਜ ਕਰੋ ਕੁਮਾਰ ਵਿਸ਼ਵਾਸ ਤੇ, ਜਿਹੜੇ ਮਾੜਾ ਮੋਟਾ ਟਵਿੱਟਰ ਦੇ ਉੱਤੇ ਕੇਜਰੀਵਾਲ ਜਾਂ ਭਗਵੰਤ ਦੀ ਵਿਰੋਧਤਾ ਕਰਦੇ ਸੀਗੇ ਜਾਂ ਹੋਰ ਜਿਹੜੇ ਐਕਟਿਵਿਸਟ ਸੀਗੇ, ਫਿਰ ਉਹਨਾਂ ਨੇ ਉੱਤੇ ਪਰਚੇ ਦਰਜ ਕੀਤੇ।
ਤੇ ਮਾਲੀ ਨੂੰ ਅਰੈਸਟ ਕਰਕੇ ਉਹਨਾਂ ਨੇ ਜਿਸ ਢੰਗ ਦੇ ਨਾਲ ਅਰੈਸਟ ਕੀਤਾ, ਉਹਨਾਂ ਨੇ ਸੁਨੇਹਾ ਸਾਰੇ ਪੰਜਾਬ ਦੇ ਸੋਸ਼ਲ ਮੀਡੀਆ ਤੇ ਆਰਟੀਆਈ ਐਕਟਿਵਿਸਟਾਂ ਨੂੰ ਦਿੱਤਾ, ਖਬਰਦਾਰ ਜੇ ਸਾਡੀ ਸਰਕਾਰ ਦਾ ਤੁਸੀਂ ਵਿਰੋਧ ਕੀਤਾ। ਇਹ ਹੁਣ ਪੰਜਾਬ ਦਾ ਇਮਤਿਹਾਨ ਆ। ਸਾਰੇ ਪੰਜਾਬ ਦੇ ਗੈਰਤਮੰਦ, ਜਿੱਦਾਂ ਮੈਂ ਕਿਹਾ, ਜਿਨ੍ਹਾਂ ਲੋਕਾਂ ਦੀ ਜ਼ਮੀਰ ਜਾਗਦੀ, ਉਹਨਾਂ ਦਾ ਇਮਤਿਹਾਨ ਆ ਕਿ ਅਸੀਂ ਮਾਲੀ ਨੂੰ ਛੁਡਾ ਪਾਵਾਂਗੇ ਜਾਂ ਆਪਣੇ ਮੂੰਹ ਬੰਦ ਕਰਕੇ, ਕਾਇਰ ਬਣ ਕੇ, ਕਮਜ਼ੋਰ ਬਣ ਕੇ ਰੋਜ਼-ਰੋਜ਼ ਮਰਾਂਗੇ। ਇਹ ਸਾਡਾ ਇਮਤਿਹਾਨ ਇਸ ਗੱਲ ਦਾ ਵਾ। ਔਰ ਮੈਂ ਬੜਾ ਮਾਣ ਕਰਦਾ ਮਾਲੀ ਸਾਹਿਬ ਦਾ ਪਰਿਵਾਰ ਜਾਂ ਉਹਨਾਂ ਦੇ, ਜਿੱਦਾਂ ਗਰਗ ਸਾਹਿਬ ਨੇ ਫਰਮਾਇਆ ਕਿ ਉਹ ਜ਼ਮਾਨਤ ਨਹੀਂ ਕਰਾਉਣਗੇ, ਸੌਖਾ ਨਹੀਂਗਾ ਜੇਲ੍ਹ 'ਚ ਰਹਿਣਾ, ਇੱਕ ਦਿਨ ਵੀ ਸੌਖਾ ਨਹੀਂਗਾ, ਕਹਿਣਾ ਸੌਖਾ ਵਾ। ਉਹਨਾਂ ਨੇ ਕਿਹਾ ਅਸੀਂ ਕਾਨੂੰਨੀ ਲੜਾਈ ਕਰਕੇ FIR quash ਕਰਾਵਾਂਗੇ ਜਾਂ ਫਿਰ ਜੋ ਡਾਕਟਰ ਦਰਸ਼ਨਪਾਲ ਜੀ ਤੇ ਰੁਲਦੂ ਸਿੰਘ ਤੇ ਗਰਗ ਸਾਹਿਬ ਨੇ ਜਾਂ ਜਿਹੜੀਆਂ ਕਿਸਾਨ ਜਥੇਬੰਦੀਆਂ ਤੁਸੀਂ ਸਾਰੇ ਬੈਠੇ ਹੋ, ਜਾਂ ਫਿਰ ਅਗਲੀ ਕਾਲ ਦਿਓ ਇਹੋ ਜਿਹੀ ਤਗੜੀ, ਆਪਾਂ ਸਾਰੇ ਹੁੰਮ ਹੁਮਾ ਕੇ ਵੱਡੀ ਤਾਦਾਦ ਵਿੱਚ ਆਪਾਂ ਜਿੱਦਾਂ ਭਾਨੇ ਨੂੰ ਛਡਾਇਆ ਸੀ ਜਾ ਕੇ ਉੱਥੇ, ਏਦਾਂ ਮਾਲੀ ਨੂੰ ਛਡਾਈਏ। ਇਹ ਆਪਣਾ ਸਭ ਦਾ ਹੁਣ ਆਉਣ ਵਾਲੇ ਸਮੇਂ ਦਾ ਇਮਤਿਹਾਨ। ਪਰਚਾ ਕੀ ਹੈ ਯਾਰ? ਅਖੇ ਜੀ ਧਾਰਮਿਕ ਜਜ਼ਬਾਤਾਂ ਨੂੰ ਠੇਸ ਪਹੁੰਚਾ। ਉਹ ਅਤੀਸ਼ੀ ਜਿਹੜੀ ਚੀਫ ਮਿਨਿਸਟਰ ਬਣੀ ਆ, ਜਿਹੜੀ ਹੱਥ ਠੋਕਾ ਹੈ, ਜਿਹੜੀ ਕੇਜਰੀਵਾਲ ਦੀ ਕੁਰਸੀ ਖਾਲੀ ਰੱਖ ਕੇ, ਖੜਾਵਾਂ ਰੱਖ ਕੇ ਬੈਠੀ ਆ, ਉਹ ਤਾਂ ਉਹਦੀ ਤੁਲਨਾ ਭਗਵਾਨ ਰਾਮ ਦੇ ਨਾਲ ਕਰ ਰਹੀ ਹੈ, ਭਗਵਾਨ ਲਕਸ਼ਮਣ ਨਾਲ ਕਰ ਰਹੀ ਹੈ ਕਿ ਜਿਵੇਂ ਉਹਨਾਂ ਨੇ ਬਨਵਾਸ ਕੱਟਿਆ, ਉਹਦਾ ਕੇਜਰੀਵਾਲ ਜਿਹੜਾ ਅਗਨੀ ਪ੍ਰੀਖਿਆ ਚੋਂ ਲੰਘ ਰਿਹਾ ਵਾ, ਉਹਦੇ ਤੇ ਤਾਂ ਕੋਈ ਪਰਚਾ ਦਰਜ ਨਹੀਂ ਹੋਇਆ। ਔਰ IPC ਦੀ ਇੱਕ ਜਿਹੜਾ ਸੈਕਸ਼ਨ ਹੈ, ਉਹ ਕਹਿੰਦਾ ਕਿ ਜੇ 7 ਸਾਲ ਤੋਂ ਸਜ਼ਾ ਯੋਗ ਘੱਟ ਧਾਰਾ ਵਾ ਤੇ ਫਿਰ ਤੁਹਾਨੂੰ ਨੋਟਿਸ ਦੇਣਾ ਪੈਣਾ ਬੰਦੇ ਨੂੰ, ਪਹਿਲਾਂ ਉਹਨੂੰ ਪੁਲਿਸ ਨੋਟਿਸ ਦੇ ਕੇ ਬੁਲਾਵੇ। ਲੇਕਿਨ ਇੱਥੇ ਕੋਈ ਨੋਟਿਸ ਨਹੀਂ, ਰਾਤ ਨੂੰ ਆਣ ਕੇ ਚੱਕ ਕੇ, ਜਿੱਦਾਂ ਦੱਸਿਆ ਗਰਗ ਸਾਹਿਬ ਨੇ ਕਿ ਟਾਈਮਿੰਗ ਦੇਖੋ ਤੁਸੀਂ, ਪਰਚਾ ਦਰਜ ਕਰਕੇ ਲਾਈਟਨਿੰਗ ਸਪੀਡ ਦੇ ਉੱਤੇ, ਜਿੱਦਾਂ ਬਿਜਲੀ ਚਮਕ ਰਹੀ ਹੁੰਦੀ ਅਸਮਾਨ ਦੇ ਵਿੱਚ, ਚੱਕ ਲੋ ਚੱਕ ਲੋ ਕਰਕੇ ਇਹ ਸਾਰਾ। ਅੱਛਾ, ਹੁਣ ਇਹਦਾ ਦੂਜਾ ਪੱਖ ਦੇਖੋ ਕੀ ਕਰ ਰਹੇ ਨੇ ਇਹ। ਤਾਂਹੀਓ ਮੈਂ ਇਹਨਾਂ ਦਾ ਨਾਮ ਨਾ ਰੱਖਿਆ ਫਰਜ਼ੀ ਇਨਕਲਾਬੀ ਔਰ ਫਰਜ਼ੀ ਕਾਮਰੇਡ। ਡਾਕਟਰ ਗਾਂਧੀ ਇੱਥੋਂ ਬੋਲ ਕੇ ਗਏ ਨੇ, ਛੋਟੇਪੁਰ ਦਾ ਕੀ ਹਸ਼ਰ ਕੀਤਾ, ਫੁਲਕਾ ਸਾਹਿਬ ਦਾ ਨਰਾਦਰ ਕੀਤਾ, ਗੁਰਪ੍ਰੀਤ ਘੁੱਗੀ ਦਾ ਨਰਾਦਰ ਕੀਤਾ। ਅਸੀਂ ਸਾਰੇ ਸਮਝ ਚੁੱਕੇ ਸੀ ਚੋਣਾਂ ਤੋਂ ਪਹਿਲਾਂ ਕਿ ਇਹ ਬੰਦੇ ਬਹੁਤ ਬਰਬਾਦੀ ਕਰਨਗੇ ਪੰਜਾਬ 'ਚ, ਲੇਕਿਨ ਪੰਜਾਬ ਦੇ ਲੋਕੀ ਭੋਲੇ ਨੇ, ਹਵਾ 'ਚ ਬੜਾ ਆਉਂਦੇ ਨੇ ਛੇਤੀ। ਅੱਛਾ, ਉੱਥੇ ਕੀ ਕਰ ਰਹੇ ਨੇ ਕੇਜਰੀਵਾਲ ਸਾਹਿਬ ਔਰ ਇਹਨਾਂ ਦੀ ਤਮਾਮ ਲੀਡਰਸ਼ਿਪ ਸਿਸੋਡੀਆ ਸਮੇਤ? ਕੋਠਿਆਂ ਤੇ ਚੜ੍ਹ ਕੇ ਮੋਦੀ ਨੂੰ ਰੌਲਾ ਪਾ ਰਹੇ ਨੇ ਕਿ ਤਾਨਾਸ਼ਾਹ ਹੈ ਇਹ, ਈਡੀ ਦਾ ਦੁਰਉਪਯੋਗ ਕਰ ਰਿਹਾ, ਇਹ CBI ਦਾ ਦੁਰਉਪਯੋਗ ਕਰ ਰਿਹਾ, ਇਹ ਬੰਦਾ ਬਹੁਤ ਮਾੜਾ ਦੇਸ਼ ਵਾਸਤੇ, ਸਾਡੇ ਤੇ ਪਰਚੇ ਦਰਜ ਕਰਤੇ, ਸਾਨੂੰ ਜੇਲ੍ਹਾਂ ਵਿੱਚ ਰੱਖਿਆ। ਹਾਲਾਂਕਿ ਇਹਨਾਂ ਦੇ ਖਿਲਾਫ ਸੈਂਕੜੇ ਕਰੋੜ ਰੁਪਏ ਦੀਆਂ ਸਟੇਟਮੈਂਟਸ, ਸ਼ਰਾਬ ਘੁਟਾਲੇ ਦੇ ਵਿੱਚ ਇਸ ਤਰ੍ਹਾਂ ਦੇ ਤੱਥ ਨੇ ਜਿਹਦੇ ਕਰਕੇ ਇਹਨਾਂ ਨੂੰ ਸਾਲ ਸਾਲ, ਡੇਢ ਡੇਢ ਸਾਲ ਜੇਲ੍ਹ ਵਿੱਚ ਰਹਿਣਾ ਪਿਆ। ਸੁਪਰੀਮ ਕੋਰਟ ਨੇ ਇਹਨਾਂ ਦੀ ਬੇਲ ਦਿੱਤੀ। ਅਕਸਰ ਕੋਈ ਤਾਂ ਦੇਖਦੀ ਹੋਊ ਜੁਡੀਸ਼ਰੀ।
ਫਿਰ ਵੀ ਕਹੀ ਜਾਂਦੇ ਅਸੀਂ ਕੱਟੜ ਇਮਾਨਦਾਰ ਆ ਤੇ ਮੋਦੀ ਜਿਹੜਾ ਹੈ ਸਾਡੇ ਨਾਲ ਗਲਤ ਵਿਵਹਾਰ ਕਰ ਰਿਹਾ। ਉਹੀ ਵਿਵਹਾਰ ਪੰਜਾਬ ਦੇ ਵਿੱਚ ਸਰਕਾਰੀ ਤੰਤਰ, ਪੁਲਿਸ, ਵਿਜੀਲੈਂਸ ਦੇ ਰਾਹੀਂ ਆਪ ਕਰ ਰਹੇ ਨੇ। ਤੇ ਕੇਜਰੀਵਾਲ ਸਾਹਿਬ, ਭਗਵੰਤ ਮਾਨ ਨੂੰ ਪੁੱਛਣਾ ਚਾਹੁੰਦਾ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ, ਦੱਸੋ ਪਹਿਲਾਂ ਤੁਸੀਂ। ਅੱਛਾ, ਉੱਥੇ ਕਹਿੰਦੇ ਗੋਦੀ ਮੀਡੀਆ ਬਣਾ ਦਿਆ ਹੈ ਜੀ, ਸਾਰਾ ਮੀਡੀਆ ਖਰੀਦ ਲਿਆ ਜੀ ਬੀਜੇਪੀ ਨੇ, ਤੇ ਇੱਥੇ ਪੰਜਾਬ ਦੇ ਵਿੱਚ ਸਾਰਾ ਕੇਜਰੀਵਾਲ ਦਾ ਮੀਡੀਆ ਤੇ ਭਗਵੰਤ ਦਾ ਮੀਡੀਆ। ਆ ਜਿਹੜੇ ਸਾਡੇ ਸਤਿਕਾਰਯੋਗ ਆਰਗੈਨਿਕ ਮੀਡੀਆ ਵਾ ਜਿਹੜਾ, ਕੋਈ ਤੁਸੀਂ ਮੈਨੂੰ ਦੱਸ ਦਿਓ, ਆ ਖਬਰ ਆਉਣੀ ਹੈ ਇਸ ਧਰਨੇ ਦੀ, ਜਿਹੜਾ ਮੇਨ ਸਟ੍ਰੀਮ ਮੀਡੀਆ, ਪ੍ਰਿੰਟ ਜਾਂ ਇਲੈਕਟ੍ਰੋਨਿਕ, ਤੁਹਾਡੀ ਕਦੇ ਖਬਰ ਨਹੀਂ ਦਿਖਾਈ ਜਾਵੇ। ਆਹ ਤਾਂ ਜਿਹੜੇ ਗੈਰਤਮੰਦ ਜਿਹੜੇ ਸਾਡੇ ਸਾਥੀ ਆਪਣੇ ਵਰਗੇ ਨੇ, ਜਿਨ੍ਹਾਂ ਦੀ ਜ਼ਮੀਰ ਜਾਗਦੀ, ਉਹ ਮੀਡੀਆ ਕਵਰ ਕਰ ਰਿਹਾ ਵਾ। ਮੀਡੀਆ ਤੇ ਵੀ ਕਬਜ਼ਾ ਤੇ ਇੱਥੇ ਵੀ ਮੀਡੀਆ ਤੇ ਕਬਜ਼ਾ, ਉਹਨੂੰ ਕਹਿੰਦੇ ਮਾੜਾ। ਅੱਛਾ, ਮੈਂ ਕਹਿੰਦਾ ਬੀਜੇਪੀ ਮਾੜੀ ਆ, ਈਡੀ ਦਾ ਦੁਰਉਪਯੋਗ ਕਰਦੀ ਆ, ਸੀਬੀਆਈ ਦਾ ਦੁਰਉਪਯੋਗ ਕਰਦੀ ਆ। ਦੋ ਗੱਲਾਂ ਮਤ ਕਰੋ। ਜੇ ਉਹ ਮਾੜੀ ਆ ਤੇ ਤੁਸੀਂ ਵੀ ਉਹੀ ਕੰਮ ਕਰ ਰਹੇ ਹੋ, ਤੁਸੀਂ ਵੀ ਓਡੇ ਮਾੜੇ ਆ। ਅਗਲੀ ਗੱਲ, ਇਹ ਜਿਹੜਾ ਪੰਜਾਬ ਹੈ ਨਾ, ਇਹ ਬਾਰਡਰ ਸਟੇਟ ਹੈ, ਜਿਵੇਂ ਜੰਮੂ ਕਸ਼ਮੀਰ ਹੈ। ਇਹਦੇ ਉੱਤੇ ਬਹੁਤ ਜੁਰਤ ਤੇ ਰੀੜ੍ਹ ਦੀ ਹੱਡੀ ਵਾਲਾ ਆਦਮੀ ਖੜ ਸਕਦਾ ਵਾ, ਵਰਨਾ ਸਾਰੇ ਮੁੱਖ ਮੰਤਰੀ ਗੋਡੇ ਟੇਕ ਜਾਂਦੇ ਨੇ ਦਿੱਲੀ ਦਰਬਾਰ ਦੇ ਮੋਹਰੇ। ਅਮਰਿੰਦਰ ਸਿੰਘ ਦੀ ਜਿਹੜੀ ਪਹਿਲੀ ਟੈਨਿਓਰ ਸੀ, ਠੀਕ ਸੀ, ਦੂਜੀ ਵਾਰ ਉਹ ਵੀ ਘਬਰਾ ਕੇ ਗੋਡੇ ਟੇਕ ਗਿਆ ਬੀਜੇਪੀ ਦੇ ਮੋਹਰੇ। ਭਗਵੰਤ ਮਾਨ 50% ਏਜੰਟ ਹੈ ਕੇਜਰੀਵਾਲ ਦਾ ਤੇ 50% ਏਜੰਟ ਬੀਜੇਪੀ ਦਾ ਬਣ ਚੁੱਕਿਆ ਵਾ। ਉਹਦਾ ਕਿਰਦਾਰ, ਉਹਦੀ ਕਾਰਜਸ਼ੈਲੀ, ਜਿਸ ਢੰਗ ਦੇ ਨਾਲ ਉਹਨੇ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੀ ਜੇਲ੍ਹਾਂ ਵਿੱਚ ਸੁੱਟਿਆ, ਇਹ ਤੁਹਾਡਾ ਖਿਆਲ ਹੈ ਕਿ ਇਹ ਕੋਈ ਐਵੇਂ ਰੂਟੀਨ ਜਿਹਾ ਫੈਸਲਾ ਵਾ? ਨਹੀਂ। ਐਨਐਸਏ ਲਾਉਣੀ, ਸੂਬੇ ਤੋਂ ਬਾਹਰ ਦੂਜੇ ਸੂਬਿਆਂ ਵਿੱਚ ਭੇਜਣਾ, ਉਹ ਬੀਜੇਪੀ ਤੇ ਅਮਿਤ ਸ਼ਾਹ ਤੇ ਬੀਜੇਪੀ ਦੀ ਸੈਂਟਰਲ ਗਵਰਨਮੈਂਟ ਦੀ ਮਨਜ਼ੂਰੀ ਤੋਂ ਬਗੈਰ, ਹਦਾਇਤ ਤੋਂ ਬਗੈਰ ਨਹੀਂ ਹੋ ਸਕਦਾ। ਅੱਜ ਪੁਲਿਸ ਨੂੰ ਕਰਨਾ ਕੀ ਚਾਹੀਦਾ ਵਾ ਤੇ ਕਰ ਕੀ ਰਹੇ ਨੇ? ਮਾਲੀ ਨੂੰ ਫੜ ਰਹੇ ਨੇ, ਭਾਨੇ ਨੂੰ ਫੜ ਰਹੇ ਨੇ, ਕਾਂਗਰਸੀਆਂ ਨੂੰ ਫੜ ਰਹੇ ਨੇ, ਖੈਰੇ ਨੂੰ ਫੜ ਰਹੇ ਨੇ, ਕੋਈ ਯੂਟਿਊਬਰ ਚੱਕ ਰਹੇ ਨੇ ਜੰਮੂ ਤੋਂ ਨੁਕਲ, ਪਰਚੇ ਦਰਜ ਕਰ ਰਹੇ ਨੇ। ਕਰਨਾ ਕੀ ਹੈ? ਨਿਤ ਦਿਨ ਚੋਰੀਆਂ, ਨਿਤ ਦਿਨ ਖੋਹੇ ਜਾ ਰਹੇ ਨੇ ਗਹਿਣੇ ਔਰਤਾਂ ਦੇ, ਨਿਤ ਦਿਨ ਕ੍ਰਾਈਮ ਹੋ ਰਿਹਾ, ਫਿਰੌਤੀਆਂ, ਗੈਂਗਸਟਰ ਕਤਲ ਹੋ ਰਹੇ ਨੇ ਐਨਆਰਆਈਜ਼ ਦੇ ਦਿਨ ਦਿਹਾੜੇ। ਉਹ ਪੁਲਿਸ ਕੋਲ ਸਮਾਂ ਨਹੀਂਗਾ, ਪਰ ਮਾਲੀ ਨੂੰ ਚੱਕਣ ਵਾਸਤੇ ਉਹਨਾਂ ਕੋਲ ਤੁਰੰਤ, ਜਿਵੇਂ ਕਿ ਅਮਰੀਕਾ ਦੀ ਪੁਲਿਸ ਹੈ, ਇੰਗਲੈਂਡ ਦੀ ਪੁਲਿਸ ਕਰਦੀ ਆ, ਉਹਦਾ ਪਹੁੰਚੇ। ਕਰਨਾ ਕੀ ਚਾਹੀਦਾ ਵਾ? ਜਿਸ ਕਰਕੇ ਪੰਜਾਬ ਦਾ ਮਾਹੌਲ ਖਰਾਬ ਹੋਇਆ, ਡੇਰਾ ਸੱਚਾ ਸੌਦਾ ਦਾ ਜਿਹੜਾ ਮੁਖੀ ਆ, 295 ਏ ਦਾ ਜਿਹੜਾ ਪਰਚਾ ਉਹਦੇ ਖਿਲਾਫ, ਉਹਦੀ ਪ੍ਰਵਾਨਗੀ ਦੇਣੀ ਹੁੰਦੀ ਹੈ ਹੋਮ ਡਿਪਾਰਟਮੈਂਟ ਨੇ, ਵਰਨਾ ਥੱਲੇ ਫਰੀਦਕੋਟ ਵਿੱਚ ਟ੍ਰਾਇਲ ਨਹੀਂ ਕੀਤੀ ਜਾ ਸਕਦੀ। 2.25 ਸਾਲ ਦੀ ਪ੍ਰਵਾਨਗੀ ਭਗਵੰਤ ਦੇ ਟੇਬਲ ਤੇ ਬਤੌਰ ਹੋਮ ਮਿਨਿਸਟਰ ਇੱਥੇ ਪਈ ਆ, 2.25 ਸਾਲ ਦੀ। ਹੁਣ ਤਾਂ ਚਲੋ ਆਪਣੇ ਕੇਸ ਹੀ ਸਟੇ ਕਰਾ ਗਏ, ਚੰਡੀਗੜ੍ਹ ਲੈ ਗਏ, ਪਰ ਇਹ ਬੰਦੇ ਨੇ ਪ੍ਰਵਾਨਗੀ ਨਹੀਂ ਦਿੱਤੀ। ਇਹਦਾ ਇਸ਼ਾਰਾ ਕਿੱਥੋਂ ਆਉਂਦਾ?
ਬੀਜੇਪੀ ਤੋਂ ਆਉਂਦਾ ਵਾ ਕਿ ਖਬਰਦਾਰ, ਅਸੀਂ ਉਹਨੂੰ ਵਰਤਣਾ ਹੈ ਉੱਥੇ ਹਰਿਆਣੇ ਦੇ ਵਿੱਚ, ਅਸੀਂ ਵਰਤਣਾ ਉਹਨੂੰ ਦੂਜੇ ਸੂਬਿਆਂ 'ਚ, ਪੰਜਾਬ ਤੂੰ ਉਹਦੀ ਪ੍ਰਵਾਨਗੀ ਨਹੀਂ ਦੇਣੀ। ਕਰਨਾ ਕੀ ਚਾਹੀਦਾ? ਲਾਰੈਂਸ ਬਿਸ਼ਨੋਈ, ਜਿਹੜੇ ਬੰਦੇ ਨੇ ਸਾਡਾ ਹੋਣਹਾਰ ਪੁੱਤਰ ਸਿੱਧੂ ਮੂਸੇਵਾਲੇ ਦਾ ਕਤਲ ਕੀਤਾ, ਸੈਂਕੜੇ ਆ ਜਿਹੜੇ ਆਟੋਮੈਟਿਕ ਵੈਪਨਸ ਵਰਤ ਕੇ ਦਿਨ ਦਿਹਾੜੇ ਕਤਲ ਕਰਕੇ, ਜੇਲ੍ਹਾਂ 'ਚ ਇੰਟਰਵਿਊ ਕੌਣ ਫੈਸਿਲਿਟੇਟ ਕਰਾ ਰਿਹਾ? ਸਰਕਾਰੀ ਅਮਲਾ, ਪੁਲਿਸ ਵਾਲੇ। 1.5 ਸਾਲ ਸਾਲ ਝੂਠ ਬੋਲਦੇ ਰਹੇ। ਜਦੋਂ ਹਾਈ ਕੋਰਟ ਨੇ ਜੁੱਤੀਆਂ ਮਾਰੀਆਂ, ਫਿਰ ਕਹਿੰਦੇ ਹਾਂ ਜੀ, ਇਹ ਸੀਆਈਏ ਸਟਾਫ ਖਰੜ ਵਿੱਚ ਹੋਈ ਸੀ। ਕੋਈ ਐਕਸ਼ਨ ਲਿਆ ਭਗਵੰਤ ਮਾਨ ਨੇ ਉਹਨਾਂ ਦੇ ਖਿਲਾਫ? ਕੋਈ ਐਕਸ਼ਨ ਨਹੀਂਗਾ। ਅੱਛਾ, ਐਕਸ਼ਨ ਕਿਹਦੇ ਖਿਲਾਫ ਬਣਦਾ? ਕਟਾਰੂ ਚੱਕ। ਕੌਣ ਹੈ ਕਟਾਰੂ ਚੱਕ? ਅਸ਼ਲੀਲ ਬੰਦਾ, ਆਪਣੀ ਕੈਬਨਿਟ 'ਚ ਬਿਠਾਇਆ ਜਿਹਨੇ ਬਦਫੈਲੀਆਂ ਕੀਤੀਆਂ, ਉਹਦੇ ਖਿਲਾਫ ਕੋਈ ਐਕਸ਼ਨ ਨਹੀਂਗਾ। ਕਿਹਦੇ ਖਿਲਾਫ ਐਕਸ਼ਨ ਬਣਦਾ? ਆ ਜਿਹੜੀ ਸਰਬਜੀਤ ਕੌਰ ਮਾਣੂਕੇ, ਜਿਹਨੇ ਐਨਆਰਆਈ ਦੀ ਕੋਠੀ ਦੇ ਉੱਤੇ ਕਬਜ਼ਾ ਕੀਤਾ, ਉਹਦੇ ਤੇ ਕੋਈ ਐਕਸ਼ਨ ਨਹੀਂਗਾ। ਆ ਬਲਕਾਰ ਸਿੰਘ, ਜਿਹੜਾ ਵੀਡੀਓ ਅਸ਼ਲੀਲ ਆਈ, ਕੋਈ ਐਕਸ਼ਨ ਨਹੀਂਗਾ। ਆ ਤੁਹਾਡਾ ਪਠਾਨ ਮਾਜਰਾ ਸਾਰਾ ਕੇਬਲ ਨੈਟਵਰਕ ਖਾ ਗਿਆ ਇੱਥੇ। ਇੱਕ ਐਸਟੈਬਲਿਸ਼ਡ ਕੇਬਲ ਨੈਟਵਰਕ ਤੇ 35 ਪਰਚੇ ਦਰਜ ਕਰਾ ਕੇ ਉਹਨੇ ਸਾਰਾ ਵਪਾਰ ਚੱਕ ਕੇ ਲੈ ਗਿਆ, ਉਹਦੇ ਤੇ ਕੋਈ ਕਾਰਵਾਈ ਨਹੀਂ ਗਈ। ਗੈਰ ਕਾਨੂੰਨੀ ਮਾਈਨਿੰਗ, ਰਾਤ ਦੇ ਹਨੇਰਿਆਂ 'ਚ, ਦਿਨ ਦੇ ਸਾਹਮਣੇ, ਚਿੱਟੇ ਦਿਨ ਦਰਿਆਵਾਂ ਦੇ ਬਲਾਤਕਾਰ ਹੋ ਰਹੇ ਨੇ। ਸਾਰੇ ਐਮਐਲਏ, ਇੱਕ ਨਹੀਂ, ਆ ਪਠਾਨ ਮਾਜਰਾ, ਜੌੜਾ ਮਾਜਰਾ, ਆ ਭਗਵੰਤ ਦੀ ਜਿਹੜੀ ਬੀਬੀ ਆ, ਇਹਦੇ ਰਿਸ਼ਤੇਦਾਰ ਔਰ ਸਾਰੇ ਐਮਐਲਏ ਉਹ ਪਰੇ ਕੰਢੀ ਦੇ ਇਲਾਕੇ ਰੋਪੜ ਤੋਂ ਲੈ ਕੇ ਉੱਥੇ ਤੱਕ, ਮੁਕੇਰੀਆਂ ਤੱਕ ਤੇ ਉਧਰੋਂ ਘੁੰਮ ਕੇ ਸਾਰੇ ਦਰਿਆਵਾਂ ਦੇ ਵਿੱਚ ਕਰਨਾ, ਤਾਂ ਉਹਨਾਂ ਦੇ ਖਿਲਾਫ ਐਕਸ਼ਨ ਚਾਹੀਦਾ। ਕੋਈ ਐਕਸ਼ਨ ਨਹੀਂਗਾ ਮੇਰੇ ਵੀਰੋ। ਇਸ ਕਰਕੇ ਅੱਛੀ ਤਰ੍ਹਾਂ ਸਮਝੋ, ਇਹ ਬੰਦੇ ਆਪਣੇ ਨਹੀਂਗੇ, ਇਹ ਬੰਦੇ ਪੰਜਾਬ ਹਿਤੈਸ਼ੀ ਨਹੀਂਗੇ। ਇਹ ਪੰਜਾਬ ਨੂੰ ਵਰਤ ਕੇ ਜੋ ਸਾਡਾ ਖਜ਼ਾਨਾ ਉਹਨੂੰ ਐਡਾ ਕੁ ਉਜਾੜ ਕੇ ਜਾਣਗੇ। 1 ਲੱਖ ਕਰੋੜ ਰੁਪਏ ਕਰਜ਼ਾ ਝਾੜਤਾ ਇੱਕ ਸਾਲ, ਢਾਈਆਂ ਸਾਲਾਂ 'ਚ 1 ਲੱਖ ਕਰੋੜ। ਆਯੂਸ਼ ਪ੍ਰੈਸ ਵਾਲਿਆਂ ਵਾਸਤੇ ਮਾਰੋ, ਜਿਹੜੇ ਘਰਾਂ 'ਚ ਬੈਠੇ ਨੇ ਨਾ ਏਸੀ ਕਮਰਿਆਂ 'ਚ, ਕਿ ਸਾਨੂੰ ਕੀ ਤੇ ਮੈਨੂੰ ਕੀ, ਮਤ ਸਮਝਣ ਕਿ ਜਦੋਂ ਅੱਗ ਲੱਗਦੀ ਹੈ ਨਾ, ਇਹ ਹੁਣ ਅੱਗ ਲੱਗੀ ਪਈ ਆ, ਸਾਰੇ ਲਾਅਲੈਸਨੈਸ ਹੈ, ਸਾਰਾ ਤਾਣਾ ਬਾਣਾ ਵਿਗੜਿਆ ਪਿਆ, ਇਹ ਪੁਲਿਸ ਸਟੇਟ ਬਣ ਚੁੱਕੀ ਹੈ ਪੰਜਾਬ, ਪੁਲਿਸ ਸਟੇਟ। ਇਹ ਤੁਹਾਡੇ ਘਰ ਵੀ ਅੱਗ ਫੈਲ ਸਕਦੀ, ਤੁਹਾਡੇ ਬੱਚੇ ਵੀ ਚੱਕੇ ਜਾ ਸਕਦੇ, ਤੁਹਾਡੇ ਕੋਲ ਫਿਰੌਤੀ ਮੰਗੀ ਜਾ ਸਕਦੀ, ਤੁਹਾਡੇ ਤੇ ਵੀ ਪਰਚਾ ਦਰਜ ਹੋ ਸਕਦਾ। ਅਗਲੀ ਵਾਰੀ ਆਰਟੀਆਈ ਦੇ ਐਕਟਿਵਿਸਟ ਜਿਹੜੇ ਯੰਗ ਮੁੰਡੇ ਲੱਗੇ ਹੋਏ ਨੇ, ਕੁੜੀਆਂ ਲੱਗੀਆਂ ਹੋਈਆਂ ਨੇ, ਉਹਨਾਂ ਤੇ ਵੀ ਪਰਚਾ ਦਰਜ ਹੋ ਸਕਦਾ ਵਾ। ਇਸ ਕਰਕੇ ਆਪਾਂ ਸਾਰਿਆਂ ਨੇ ਜੋ ਤੁਸੀਂ ਉਪਰਾਲਾ ਕੀਤਾ, ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ। ਕੋਈ ਪ੍ਰੋਗਰਾਮ ਗਰਗ ਸਾਹਿਬ ਤੁਸੀਂ ਲਿਖੋਗੇ, ਅੱਜ ਤਾਂ ਅਸੀਂ ਉਦਾਂ ਹੀ ਆ ਗਏ ਨਾ ਬਿਨਾਂ ਤਿਆਰੀ ਤੋਂ, ਤਗੜੇ ਹੋ ਕੇ ਕਰੋ, ਹਜ਼ਾਰਾਂ ਬੰਦੇ ਲੈ ਕੇ ਆਵਾਂਗੇ ਤੁਹਾਡੇ ਇਕੱਠ ਦੇ ਵਿੱਚ ਔਰ ਆਪਾਂ ਮਾਲੀ ਨੂੰ ਇਸ ਜੇਲ੍ਹ ਚੋਂ ਛੁਡਾਵਾਂਗੇ ਪੱਕਾ।
ਖਹਿਰਾ ਸਾਹਿਬ।
ਨਾਲ ਮੈਂ ਧੰਨਵਾਦ ਕਰਦਾ ਵਾਂ, ਧੰਨਵਾਦ ਕਰਦਾ ਸਾਰੇ ਪ੍ਰਬੰਧਕਾਂ ਦਾ। ਰਾਜੇਵਾਲ ਸਾਹਿਬ ਨੇ ਪ੍ਰਬੰਧ ਕੀਤਾ, ਨਹੀਂ ਆ ਸਕੇ। ਸਾਰੀਆਂ ਕਿਸਾਨ ਜਥੇਬੰਦੀਆਂ ਬਹੁਤ ਅੱਛੀਆਂ ਨੇ, ਉਹ ਸਾਰਾ ਲੁਕਾਈ ਦਾ ਤੇ ਕਿਸਾਨਾਂ ਦਾ। ਤੇ ਮੇਰੇ ਨਾਲ ਜਗਦੇਵ ਸਿੰਘ ਜੀ ਕਮਾਲੂ ਐਕਸ ਐਮਐਲਏ ਆਏ ਨੇ, ਮੈਂ ਉਹਨਾਂ ਦਾ ਸ਼ੁਕਰੀਆ ਕਰਦਾ। ਮੇਰੇ ਨਾਲ ਕਿਰਨਜੀਤ ਸਿੰਘ ਸੰਧੂ, ਸਾਡੇ ਕਿਸਾਨ ਵਿੰਗ ਪੰਜਾਬ ਦੇ ਪ੍ਰੈਜ਼ੀਡੈਂਟ ਨੇ, ਉਹ ਆਏ ਨੇ, ਉਹਨਾਂ ਦਾ ਵੀ। ਰਸ਼ਪਾਲ ਸਿੰਘ ਜੋੜਾ ਮਾਜਰਾ ਸਮਾਣੇ ਤੋਂ ਆਏ ਨੇ, ਉਹਨਾਂ ਦੇ ਨਾਲ ਹੋਰ ਸਾਡੇ ਜ਼ਿਲ੍ਹਿਆਂ ਦੇ ਪ੍ਰਧਾਨ ਸਾਰੇ, ਉਹਨਾਂ ਦਾ ਧੰਨਵਾਦ ਕਰਦਾ। ਡਾਕਟਰ ਗਾਂਧੀ ਆਏ ਸੀਗੇ, ਮੈਂ ਦੇਖ ਰਿਹਾ ਕੁੱਕੀ ਜੀ ਬੈਠੇ ਸੀ ਇੱਥੇ। ਆ ਮੇਰਾ ਛੋਟਾ ਵੀਰ ਆ ਬੈਠਾ, ਦੇਖੋ ਕਿੰਨੀ ਸਜ਼ਾ ਕੱਟ ਕੇ ਬੈਠਾ। ਔਰ ਡੀਐਸਪੀ ਬਲਵਿੰਦਰ ਸਿੰਘ ਸੇਖੋਂ, ਇਹਨੂੰ ਵਿਚਾਰੇ ਨੂੰ ਕਿੰਨੀ ਜੇਲ੍ਹ 'ਚ ਕੱਟਣਾ ਪਿਆ। ਸੋ ਇਹ ਸਾਰੇ ਉਹ ਬੰਦੇ ਨੇ ਜਿਹੜੇ ਝੁਕੇ ਨਹੀਂਗੇ, ਬਹੁਤ ਸਾਰੇ ਝੁਕ ਚੁੱਕੇ ਨੇ। ਜਿਹੜੇ ਝੁਕ ਗਏ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਘਬਰਾਓ ਨਾ। ਹੁਣ ਭਗਵੰਤ ਦੇ ਪੱਲੇ ਕੁਛ ਨਹੀਂਗਾ। ਤੁਸੀਂ ਗਰਗ ਸਾਹਿਬ ਹੁਣ ਕਹਿ ਰਹੇ ਸੀ ਨਾ ਆਪਾਂ ਭਗਵੰਤ ਨੂੰ ਕਹੀਏ, ਹੁਣ ਪਤਾ ਨਹੀਂ ਕਿਸੇ ਹੋਰ ਨੂੰ ਨਾ ਕਹਿਣਾ ਪਵੇ ਕੱਲ ਪਰਸੋਂ ਨੂੰ। ਅੱਛਾ, ਹੁਣ ਹੋਰ ਅਖੀਰਲੀ ਗੱਲ, ਸੌਰੀ ਮੈਂ ਥੋੜਾ ਟਾਈਮ ਤਾਂ ਨਹੀਂ ਜ਼ਿਆਦਾ ਲੈ ਗਿਆ, ਜਸਟ 1 ਮਿੰਟ। ਅੱਛਾ ਸੁਣੋ ਗੱਲ, ਹੁਣ ਭਗਵੰਤ ਸਾਰਿਆਂ ਨੂੰ ਫੜ ਰਿਹਾ ਕੇਜਰੀਵਾਲ ਦੇ ਖਿਲਾਫ, ਉਹਨੂੰ ਖੁਸ਼ ਕਰਨ ਦੀ ਵਾਸਤੇ ਮਾਲੀ ਨੂੰ ਫੜਤਾ, ਉਹਨੂੰ ਕਰਦੇ, ਉਹਨੂੰ ਕਰਦੇ, ਉਹਨੂੰ ਕਰਦੇ, ਆਹ ਚੱਕ ਲਾ। ਉਹਦੇ ਨਾਲ ਅੱਜ ਪੰਜਾਬੀ ਚ ਕਹਿੰਦੇ ਨਾ, ਇੱਕ ਬੰਦਾ ਨਹੀਂਗਾ ਪੰਜਾਬ ਦਾ ਯਾਰ, ਕੱਲਾ ਪਿਆ ਉੱਥੇ ਫੋਰਟਿਸ ਹਸਪੀਟਲ, ਇੱਕ ਐਮਐਲਏ ਨੇ ਹਾਂ ਦਾ ਨਾਰਾ ਨਹੀਂ ਮਾਰਿਆ। ਆ 92 92 ਤਾਂ ਚਲੋ ਮੈਂ ਪਹਿਲਾਂ ਉਹਨਾਂ ਦਾ ਨਾਂ ਰੱਖਿਆ ਬੰਧੂਆ ਮਜ਼ਦੂਰ, ਇੱਕ ਕੱਢ ਦਿਓ ਵਿੱਚੋਂ ਕੁੰਵਰ ਵਿਜੇ ਪ੍ਰਤਾਪ ਸਿੰਘ, ਵਧੀਆ ਬੰਦਾ ਵਾ। ਉਹਨੇ ਅਲਟੀਮੇਟਲੀ ਕਿਸੇ ਦਿਨ ਪੰਜਾਬ ਦੀ ਆਵਾਜ਼ ਵਾਸਤੇ ਤੁਹਾਡੇ ਨਾਲ ਹੀ ਲੜਨਾ, ਇੱਥੇ ਆ ਕੇ ਆਪਣੇ ਨਾਲ ਬਹਿਣਾ ਵਾ। 91 ਬੰਧੂਆ ਮਜ਼ਦੂਰਾਂ ਚੋਂ ਯਾਰ ਇੱਕ ਵੀ ਨਾ ਜਾਵੇ ਉਹਦੇ ਕੋਲ, ਉਹ ਤਾਂ ਬਦਲੀਆਂ ਕਰਾਉਣ ਤਲਵੇ ਚੱਟਦੇ ਹੋਣਗੇ, ਉਹ ਤਾਂ ਛੋਟੇ ਛੋਟੇ ਕੰਮ ਆਪਣੇ ਲੈਣ ਲਈ ਗ੍ਰਾਂਟਾਂ ਲੈਣ ਲਈ ਉਹਦੇ ਕੋਲ ਜਾਂਦੇ ਸੀ। ਅੱਛਾ, ਕੋਈ ਮੰਤਰੀ ਨਹੀਂ ਗਿਆ। ਐਡਾ ਗ੍ਰਿਪ ਆ ਇਹਨਾਂ ਦਾ, ਦੇਖ ਲਓ ਜਿਹੜੇ ਦਿੱਲੀ ਵਾਲੇ ਤਾਨਾਸ਼ਾਹ ਬੈਠੇ ਇਹਨਾਂ ਦੀ ਪਾਰਟੀ ਦੇ, ਉਹਨਾਂ ਨੇ ਕਿਹਾ ਇਹ ਦੇਖਦੇ ਰਹਿੰਦੇ ਕੇਜਰੀਵਾਲ ਨੇ ਟਵੀਟ ਕੀਤਾ ਫਿਰ ਅਸੀਂ ਵੀ ਕਰ ਦਿਆਂਗੇ, ਜੇ ਕੇਜਰੀਵਾਲ ਨੇ ਫੋਟੋ ਲਾਤੀ ਭਗਵਾਨ ਦੀ ਅਸੀਂ ਵੀ ਕਰ ਦਿਆਂਗੇ। ਆ ਯਾਰ ਉਹ ਐਮਐਲਏ ਨੇ ਕੋਈ ਯਾਰ ਇੱਕ ਬੰਦਾ, ਇੱਕ ਉਹਦਾ ਮਿਨਿਸਟਰ, ਚਾਰ ਮਿਨਿਸਟਰ ਬਣਾਏ, ਉਹ ਹੀ ਨਹੀਂ ਗਏ। ਬਣਾਏ ਕਿਉਂਕਿ ਬਣਾਏ ਦਿੱਲੀ ਵਾਲਿਆਂ ਨੇ ਬੁਲਾ ਕੇ, ਪਹਿਲਾਂ ਦਿੱਲੀੋਂ ਥਾਪੀ ਦਿੱਤੀ ਤੇ ਫਿਰ ਤੇ ਮੈਨੂੰ ਨਹੀਂ ਲੱਗਦਾ ਕਿ ਭਗਵੰਤ ਮਾਨ ਦੇ ਕੋਈ ਦਿਨ ਬਹੁਤੇ ਬਚ ਗਏ ਨੇ। ਉਹ ਫਿਰ ਉਹੀ ਕਹਿੰਦੇ ਨੇ ਕਿ ਕੁਦਰਤ ਬੜੀ ਬੇਅੰਤ ਆ। ਮੈਂ ਕੱਲ ਸੋਚ ਰਿਹਾ ਸੀ, ਕੱਲ ਬੜਾ ਰੌਲਾ ਉੱਡਿਆ, ਸੰਧਵੇਂ ਨੂੰ ਬਣਾ ਦੇਣ ਲੱਗੇ, ਸੰਧਵੇਂ ਨੂੰ ਬਣਾ ਦੇਣ ਲੱਗੇ। ਕੱਲ 28 ਸਤੰਬਰ ਸੀ, ਮੈਨੂੰ ਘਰੋਂ ਪਿਛਲੇ 2023 ਦੀ 28 ਸਤੰਬਰ ਨੂੰ ਚੱਕਿਆ ਸੀ। ਮੈਂ ਕਿਹਾ ਵਾਹਿਗੁਰੂ ਤੇਰਾ ਤਾਂ ਯਾਰ ਦੇਣ ਹੀ ਨਹੀਂ ਦੇ ਸਕਦੇ, ਜੇ ਇਹ ਬਦਲਿਆ ਗਿਆ ਇਹਦਾ ਮਤਲਬ ਤੂੰ ਸਾਲ 'ਚ ਹੀ ਬਦਲਾ ਚੱਕ ਦਿੱਤਾ, ਇੱਕ ਸਾਲ 'ਚ ਚੱਕ ਦਿੱਤਾ। ਦੇਰ ਹੋ ਸਕਦੀ ਹੈ, ਅੰਧੇਰ ਨਹੀਂ ਹੋ ਸਕਦਾ, ਤੁਹਾਨੂੰ ਮੈਂ ਦੱਸ ਦਿੰਦਾ ਵਾਂ। ਔਰ ਕਰਮਾਂ ਦਾ ਫਲ ਸਾਰੇ ਇੱਥੇ ਭੋਗ ਕੇ ਜਾਣਗੇ। ਤੁਸੀਂ ਕਿਹਾ ਨਾ ਜੀ ਕਿ ਖੈਰੇ ਨੇ ਭਗਵੰਤ ਦੀ ਕੀਤੀ ਤਾਰੀਫ, ਮੈਂ ਉਹਦੀ ਸਿਹਤ ਵਾਸਤੇ ਕੀਤੀ, ਕਿਉਂਕਿ ਆਪਾਂ ਨੂੰ ਸਿੱਖਿਆ ਇਹ ਮਿਲਦੀ ਘਰਾਂ ਚੋਂ ਕਿ ਆਪਾਂ ਅੱਛੀ ਗੱਲ, ਤੁਸੀਂ ਬਹੁਤ ਵਧੀਆ ਕਿਹਾ। ਮੈਂ ਅਗਲੀ ਗੱਲ ਮੈਂ ਤੁਹਾਨੂੰ ਜਿਹੜੀ ਕਹਿਣ ਲੱਗਿਆ, ਮੈਂ ਚਾਹੁੰਦਾ ਇਹ ਲੰਬਾ ਜੀਵੇ, ਉਹ ਜਿੱਦਣ ਇਹਨੂੰ ਲਾਉਣਗੇ ਇਹਦਾ ਹਸ਼ਰ ਕੀ ਹੋਵੇਗਾ, ਕਿੱਥੇ ਜਾ ਕੇ ਸੌਂਗਾ, ਕਿਹੜੀ ਗਲੀ 'ਚ ਲੁਕੂਗਾ, ਕੋਈ ਇਹਨੂੰ ਚਾਹ ਨਹੀਂ ਪਿਲਾਊਗਾ, ਕੋਈ ਇਹਨੂੰ ਪਾਣੀ ਦਾ ਕੱਪ ਨਹੀਂ ਦਊਗਾ, ਇਹਦਾ ਹਸ਼ਰ ਬਹੁਤ ਮਾੜਾ ਹੋਣਾ ਵਾ।
ਮੈਂ ਕਹਿੰਦਾ ਇਹ ਲੰਬਾ ਜੀਵੇ, ਇਹ ਦੇਖ ਕੇ ਜਾਵੇ ਕਿ ਤੇਰਾ ਹਾਲਤ ਕੀ ਹੋ ਰਿਹਾ, ਤੇਰੇ ਜੋ ਤੂੰ ਅਨਿਆਏ ਕੀਤਾ, ਜੋ ਤੂੰ ਦੁਰਉਪਯੋਗ ਕੀਤਾ ਪੁਲਿਸ ਦਾ, ਜੋ ਤੂੰ ਕਾਨੂੰਨ ਦੀਆਂ ਧੱਜੀਆਂ ਆ ਸ਼ਹੀਦ ਭਗਤ ਸਿੰਘ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਟੰਗ ਕੇ ਕੀਤਾ, ਉਹਨਾਂ ਦਾ ਮਜ਼ਾਕ ਉਡਾਇਆ, ਉਹਨਾਂ ਦੇ ਅਸੂਲਾਂ ਨੂੰ ਛਿੱਕੇ ਤੇ ਟੰਗਿਆ, ਉਹ ਤੇਰਾ ਤੇ ਕੇਜਰੀਵਾਲ ਦਾ ਹਸ਼ਰ ਜਿਹੜਾ ਨਾ ਤੁਸੀਂ ਦੇਖਦੇ ਰਹੋ। ਇੱਥੇ ਮੈਂ ਤੁਹਾਨੂੰ ਦੱਸ ਕੇ ਜਾ ਰਿਹਾ, ਇਹਨਾਂ ਦਾ ਹਸ਼ਰ ਬਹੁਤ ਮਾੜਾ, ਕਿਉਂਕਿ ਉਹ ਕੁਦਰਤ ਤੇ ਅਕਾਲ ਪੁਰਖ, ਉਹ ਕੀ ਕਹਿੰਦੇ ਹੁੰਦੇ, ਜੋ ਬੀਜੋਗੇ ਉਹੀ ਵੱਢੋਗੇ ਨਾ। ਆਪਾਂ ਝੋਨਾ ਬੀਜ ਕੇ ਕਣਕ ਤਾਂ ਨਹੀਂ ਵੱਢ ਸਕਦੇ। ਤੋ ਬਦਲਾ ਬੀਜਿਆ ਵਾ, ਬਦਲਾ ਖੋਰੀ ਬੀਜੀ ਆ, ਤੇ ਇਹਨਾਂ ਤੇ ਅਸਰ ਆਉਣਾ ਹੀ ਆਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ।
ਸਰ ਰਣਜੀਤ ਸਿੰਘ ਕੁੱਕੀ ਗਿੱਲ ਨੇ ਵੀ ਸ਼ਿਰਕਤ ਕੀਤੀ ਇਸ ਸਮਾਗਮ ਦੇ ਦੌਰਾਨ। ਗਿੱਲ ਸਾਹਿਬ, ਕਿਵੇਂ ਲੱਗਿਆ ਅੱਜ ਤੁਸੀਂ ਇਸ ਧਰਨੇ 'ਚ ਉਚੇਚ ਆਏ ਹੋ ਮਾਲੀ ਸਾਹਿਬ ਦੀ ਰਿਹਾਈ ਦੇ?
ਬਹੁਤ ਬਹੁਤ ਵਧੀਆ ਧਰਨਾ ਸੀਗਾ। ਐਵਰੀ ਸੈਗਮੈਂਟ ਆਫ ਸੁਸਾਇਟੀ ਨੇ ਪਾਰਟਿਸਿਪੇਟ ਕੀਤਾ ਹੈਗਾ। ਸਾਰਿਆਂ ਦਾ ਚੰਗਾ ਲੱਗਿਆ ਇੱਥੇ ਆ ਕੇ ਮੈਨੂੰ ਕਾਫੀ ਵਧੀਆ। ਇਹਦੇ ਨਾਲ ਕੀ ਅਸੀਂ ਮੋਰਲ ਸਪੋਰਟ ਦੇ ਰਹੇ ਹਾਂ ਮਾਲਵਿੰਦਰ ਸਿੰਘ ਮਾਲੀ ਨੂੰ। ਉਹਦੇ ਕੋਲ ਆਪਣੇ ਆਪ ਹੀ ਜੇਲ੍ਹ 'ਚੋਂ ਮੈਸੇਜ ਪਹੁੰਚ ਜਾਣਾ ਕਿ ਉਹਦੇ ਲਈ ਕਿਵੇਂ ਕਿੰਨਾ ਇਕੱਠ ਹੋਇਆ ਹੈਗਾ। ਠੀਕ ਆ, ਥੋੜੀ ਗੈਦਰਿੰਗ ਪੱਖੋਂ ਉਹਨਾਂ ਨਹੀਂ ਸੀਗਾ, ਪਰ ਸੁਸਾਇਟੀ ਦੇ ਵੱਖ-ਵੱਖ ਸੈਕਸ਼ਨਾਂ ਤੋਂ ਬੰਦੇ ਆਏ ਹੋਏ ਸੀ।
ਕਰੀਮ ਹੀ ਆਈ ਸੀ ਜਾਣੀ ਕਿ।
ਸਿਵਲ ਸੁਸਾਇਟੀ ਦੀ ਤੁਸੀਂ ਕਹੋ ਕਿ ਹਿੰਮਤ ਹੈਗੀ ਆ ਕਿ ਉਹ ਦੁਬਾਰਾ ਸਿਵਲ ਸੁਸਾਇਟੀ ਨੂੰ ਖੜਾ ਕਰ ਰਹੇ ਆ।
ਜੀ, ਪੱਤਰਕਾਰ ਸਮਤ ਸਾਹਿਬ, ਗੁਰਵਿੰਦਰ ਜੀ, ਕਿਵੇਂ ਲੱਗਦਾ ਅੱਜ ਦਾ ਇਕੱਠ? ਜ਼ਿਆਦਾ ਕਰੀਮ ਹੀ ਸੀ, ਨੁਮਾਇੰਦੇ ਲੋਕ ਸੀਗੇ, ਆਡੀਅੰਸ।
ਜਿਵੇਂ ਗਿੱਲ ਸਾਹਿਬ ਨੇ ਕਿਹਾ ਨਾ ਵੀ ਜਿਹੜੇ ਵਿਚਾਰਕ ਨੇ ਪੰਜਾਬ ਦੇ ਮੇਨ, ਉਹ ਸਾਰੇ ਪਹੁੰਚੇ ਹੋਏ ਸੀ ਤੇ ਮੀਡੀਆ ਵੀ ਕਰੀਬ ਕਰੀਬ ਸਾਰਾ ਪਹੁੰਚਿਆ ਸੀ। ਇਕੱਠ ਤਾਂ ਸਫਲ ਹੀ ਆ, ਕਿਉਂਕਿ ਮਤਭੇਦ ਚਾਹੇ ਲੋਕਾਂ ਦੇ ਜੋ ਮਰਜ਼ੀ ਹੋਣ, ਪਰ ਇੱਕ ਜਿਹੜਾ ਸਾਡਾ ਨਿਸ਼ਾਨਾ ਹੈਗਾ ਕਿ ਪੰਜਾਬ ਨੂੰ ਸਹੀ ਰਾਹ ਤੇ ਲੈ ਕੇ ਜਾਣਾ, ਜਿਵੇਂ ਗਿੱਲ ਸਾਹਿਬ ਵਰਗੇ ਵਿਚਾਰਕ ਲੱਗੇ ਹੋਏ ਨੇ, ਉਹਦੇ ਲਈ ਸਾਨੂੰ ਮਤਭੇਦ ਭੁਲਾ ਕੇ ਇਕੱਠੇ ਹੋਣਾ ਚਾਹੀਦਾ।
ਜੀ,
ਜ਼ਰੂਰੀ ਨਹੀਂ ਹੈਗਾ ਕਿ ਤੁਹਾਡੇ ਮਤਭੇਦ ਨੇ ਤੁਸੀਂ ਨਾ ਜਾਓ। ਸਾਰੇ ਉਹੋ ਜਿਹੇ ਬੰਦੇ ਇਕੱਠੇ ਹੋਏ ਨੇ।
ਧੰਨਵਾਦ, ਧੰਨਵਾਦ। ਦੋਸਤੋ, ਇਸ ਇਕੱਠ 'ਚ ਤੁਸੀਂ ਵੇਖਿਆ ਕਿ ਸਾਰੇ ਪ੍ਰੋਮੀਨੈਂਟ ਪਰਸਨੈਲਿਟੀ, ਨੁਮਾਇੰਦਾ ਚਿਹਰੇ ਸੁਸਾਇਟੀ ਦੇ ਵੱਖ-ਵੱਖ ਹਿੱਸਿਆਂ ਤੋਂ ਆਏ ਸੀ। ਇੱਕ ਇਸ਼ਾਰਾ ਮਾਤਰ ਹੈ ਕਿ ਇਹ ਜਿਹੜਾ